ਹਾਂਜੀ, ਕੀ ਨਾਮ ਹੈ ਤੇ ਕਿਹੜਾ ਕਾਲਜ?
ਹਾਂਜੀ, ਮੈਂ ਡਾਕਟਰ ਰਾਜਵਿੰਦਰ ਕੌਰ ਹੈ, ਗਵਰਨਮੈਂਟ ਰਜਿੰਦਰਾ ਕਾਲਜ ਵਿੱਚ ਅਸਿਸਟੈਂਟ ਪ੍ਰੋਫੈਸਰ ਗੈਸਟ ਫੈਕਲਟੀ, ਇਤਿਹਾਸ ਵਿਭਾਗ।
ਅੱਜ ਦਾ ਕੀ ਪ੍ਰੋਗਰਾਮ?
ਸਰ, ਸਾਡੀਆਂ ਅ, ਪੋਸਟਾਂ ਦੇ ਉੱਪਰ ਗਿਆਰਾਂ ਅਠਵੰਜਾ ਨੂੰ ਰਾਤੋਂ ਰਾਤ ਜੁਆਇਨ ਕਰਾ ਦਿੱਤਾ ਗਿਆ ਹੈ ਤੇ ਅਸੀਂ ਕੱਲ ਤੋਂ ਹੀ ਧਰਨਾ ਲਗਾ ਰਹੇ ਹਾਂ ਸਰਕਾਰ ਖਿਲਾਫ ਕਿ ਸਰਕਾਰ ਨੇ ਸਾਡੇ ਲਈ ਕੋਈ ਖਾਸ ਫੈਸਲਾ ਨਹੀਂ ਲਿੱਤਾ ਹੈ ਤੇ ਸਾਡੀਆਂ ਪੋਸਟਾਂ ਤੇ ਜੁਆਇਨ ਕਰਾ ਕੇ ਸਾਡੀ ਜੌਬ ਨੂੰ ਖਤਰੇ 'ਚ ਪਾਤਾ। ਤੇ ਇਸ ਲਈ ਅਸੀਂ ਕੱਲ ਦੇ ਧਰਨੇ ਨੂੰ ਕੰਟੀਨਿਊ ਕਰਦੇ ਹੋਏ ਅੱਜ ਕੈਂਡਲ ਮਾਰਚ ਕਰ ਰਹੇ ਹਾਂ ਤਾਂ ਕਿ ਸਰਕਾਰ ਤੱਕ ਸਾਡੀ ਗੱਲ ਪਹੁੰਚ ਸਕੇ।
ਤੇ ਕਿੱਥੋਂ ਕਿੱਥੋਂ ਤੱਕ ਕੀਤਾ ਜਾਊਗਾ, ਕਿੱਥੋਂ ਸ਼ੁਰੂ ਤੇ ਕਿੱਥੇ ਤੱਕ?
ਹਾਂਜੀ ਸਰ, ਇਹ ਏਸੀ ਮਾਰਕੀਟ ਤੋਂ ਸ਼ੁਰੂ ਕਰਕੇ ਆਰੀਆ ਸਮਾਜ ਚੌਂਕ ਤੱਕ ਕੀਤਾ ਜਾਏਗਾ।
ਸਰਕਾਰ ਦੇ ਇਸ ਜਿਹੜੇ ਕੰਮ ਨੂੰ ਕਿਵੇਂ ਦੇਖਦੇ ਹੋ, ਜਿਹੜਾ ਰਾਤ ਨੂੰ ਜੁਆਇਨਿੰਗ ਕਰਾਈ ਗਈ, ਲੱਗਦਾ ਕਿ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ?
ਸਰ ਦੇਖੋ, ਕਿਸੇ ਨੂੰ ਰੋਜ਼ਗਾਰ ਦੇਣਾ ਗਲਤ ਕੰਮ ਨਹੀਂ ਹੈ, ਪਰ ਜੇਕਰ ਉਸ ਰੋਜ਼ਗਾਰ ਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ ਉਹ ਰੋਜ਼ਗਾਰ ਗਲਤ ਨਹੀਂ ਹੁੰਦਾ ਹੈ, ਕਿਸੇ ਦਾ ਘਰ ਚੱਲਦਾ ਹੈ। ਪਰ ਇੱਕ ਦੇ ਘਰ ਨੂੰ ਖਤਮ ਕਰਕੇ ਤੇ ਦੂਸਰੇ ਦੇ ਘਰ ਨੂੰ ਬਣਾਉਣਾ ਬਹੁਤ ਗਲਤ ਹੁੰਦਾ ਹੈ ਤੇ ਰਾਤੋਂ ਰਾਤ ਜੁਆਇਨਿੰਗਾਂ ਕਰਾਉਣੀਆਂ, ਵਰਕਿੰਗ ਆਵਰਸ ਤੋਂ ਬਿਨਾਂ ਹਨੇਰਿਆਂ ਦੇ ਵਿੱਚ ਇਹ ਕੰਮ ਕਰਨੇ, ਉਹ ਤਾਂ ਸਰਾਸਰ ਗਲਤ ਹੋ ਜਾਂਦੇ ਆ, ਜੋ ਕਿ ਸਰਕਾਰ ਬਾਖੂਬੀ ਤਰੀਕੇ ਨਾਲ ਕਰ ਰਹੀ ਹੈ ਔਰ ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਵੀ ਰੋਜ਼ਗਾਰ ਦੀ ਜ਼ਰੂਰਤ ਸੀ, ਉਹਨਾਂ ਦੇ ਰੋਜ਼ਗਾਰ ਨੂੰ ਰੱਖਦੇ ਹੋਏ, ਪਰ ਪਹਿਲ ਸਾਡੀ ਹੋਣੀ ਚਾਹੀਦੀ ਸੀ ਕਿਉਂਕਿ ਸਾਡੇ ਬਹੁਤ ਸਾਰੇ ਸਾਥੀ ਵੀਹ ਪੱਚੀ ਸਾਲਾਂ ਤੋਂ ਕੰਮ ਕਰ ਰਹੇ।
ਹੁਣ ਵਿੱਚ ਇਹ ਆਇਆ ਗਾ ਕਿ ਕਿਹਾ ਗਿਆ ਕਿ ਜਿਹੜੇ ਖਾਲੀ ਪੋਸਟਾਂ ਸੀ, ਉਹਨਾਂ ਤੋਂ ਉਹਨਾਂ ਨੂੰ ਭਰਤੀ ਕੀਤਾ ਗਿਆ।
ਨਹੀਂ ਸਰ, ਕਿਸੇ ਖਾਲੀ ਪੋਸਟਾਂ ਤੇ ਨਹੀਂ ਭਰਤੀ ਕੀਤਾ ਗਿਆ। ਉਹ ਇਹ ਕਿਹਾ ਗਿਆ ਕਿ ਜਿੰਨਾ ਪੋਸਟਾਂ ਉੱਪਰ ਗੈਸਟ ਫੈਕਲਟੀ ਕੰਮ ਕਰ ਰਹੇ ਸੀ, ਉਹਨਾਂ ਪੋਸਟਾਂ ਨੂੰ ਖਾਲੀ ਮੰਨ ਕੇ ਫੇਰ ਭਰਤੀ ਕੀਤੀ ਜਾਵੇ। ਇਹਨਾਂ ਲੋਕਾਂ ਨੂੰ ਵੀਹ ਪੱਚੀ ਸਾਲਾਂ ਤੋਂ ਉਹ ਪੋਸਟਾਂ ਦੇ ਉੱਪਰ ਕੰਮ ਕਰ ਰਿਹਾ ਗੈਸਟ ਫੈਕਲਟੀ ਅਧਿਆਪਕ ਹੀ ਨਹੀਂ ਦਿਖਿਆ, ਇੱਕ ਪਰਸਨੈਲਿਟੀ ਇਹਨਾਂ ਨੂੰ ਦਿਖੀ ਨਹੀਂ, ਉਹ ਖਾਲੀ ਕੁਰਸੀ ਦਿਖ ਰਹੀ ਸੀ। ਜੇਕਰ ਇਹ ਖਾਲੀ ਮੰਨ ਰਹੇ ਆ ਤਾਂ ਵੀਹ ਪੱਚੀ ਸਾਲਾਂ ਤੋਂ ਉਹਨਾਂ ਪੋਸਟਾਂ ਨੂੰ ਕੌਣ ਚਲਾ ਰਿਹਾ ਸੀ, ਉਹਨਾਂ ਕਾਲਜਾਂ ਨੂੰ ਕੌਣ ਚਲਾ ਰਿਹਾ ਸੀ? ਪੈਂਤੀ ਸੌ ਤੋਂ ਸ਼ੁਰੂ ਕਰਕੇ ਇਹਨਾਂ ਅ, ਲੋਕਾਂ ਦਾ ਬੜੇ ਵੱਡੇ ਲੈਵਲ ਤੇ ਸ਼ੋਸ਼ਣ ਕੀਤਾ ਗਿਆ ਸਰਕਾਰ ਦੁਆਰਾ ਤੇ ਅੱਜ ਸ਼ੋਸ਼ਣ ਦੀ ਅੱਤ ਕਰ ਦਿੱਤੀ ਗਈ ਜਦੋਂ ਇਹ ਕਹਿ ਦਿੱਤਾ ਗਿਆ ਕਿ ਉਹ ਪੋਸਟਾਂ ਖਾਲੀ ਨੇ ਤੇ ਜੁਆਇਨ ਕਰਾ ਲਿਆ ਜਾਵੇ।
ਉਹਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਹਿਣਾ ਸੀ ਕਿ ਵੀ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਊ।
ਸਰ, ਸੱਤਾ ਵਿੱਚ ਆਉਣ ਤੋਂ ਪਹਿਲਾਂ ਤੇ ਇਹਨਾਂ ਨੂੰ ਗਿਆਰਾਂ ਅਠਵੰਜਾ ਭਰਤੀ ਵੀ ਗਲਤ ਲੱਗਦੀ ਸੀਗੀ। ਅਸੀਂ ਉਦੋਂ ਧਰਨੇ ਤੇ ਬੈਠੇ ਸੀ ਤਾਂ ਹਰਜੋਤ ਬੈਂਸ ਜਾਂ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਅੱਜ ਮੈਂਬਰ ਆ, ਉਹ ਸਾਡੇ ਕੋਲ ਦਰੀਆਂ ਤੇ ਬੈਠ ਕੇ ਸਰਕਾਰ, ਕਾਂਗਰਸ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਸੀ ਤੇ ਸਰਾਸਰ ਗਲਤ ਭਰਤੀ ਦੱਸਦੇ ਸੀ ਔਰ ਇਹ ਕਹਿੰਦੇ ਸੀ ਕਿ ਇਸ ਭਰਤੀ ਨੂੰ ਅਸੀਂ ਹਰ ਤਰ੍ਹਾਂ ਤਰੀਕੇ ਨਾਲ ਜਿਹੜਾ ਉਹ ਖਤਮ ਕਰਾਵਾਂਗੇ। ਪਰ ਦੋ ਸਾਲਾਂ, ਢਾਈ ਸਾਲਾਂ ਦੇ ਵਿੱਚ ਕੀ ਹੋ ਗਿਆ ਕਿ ਇਹਨਾਂ ਨੂੰ ਇਹ ਭਰਤੀ ਸਹੀ ਲੱਗਣ ਲੱਗੀ ਤੇ ਨਾਲ ਹੀ ਇਸ ਭਰਤੀ ਨੂੰ ਹਰੀ ਝੰਡੀ ਮਿਲਣ ਤੋਂ ਬਾਅਦ ਇਹਨਾਂ ਨੇ ਰਾਤੋਂ ਰਾਤ ਜੁਆਇਨਿੰਗਾਂ ਕਰਾ ਦੀਆਂ। ਜੋ ਕਾਂਗਰਸ ਸਰਕਾਰ ਨੇ ਗਲਤੀ ਕੀਤੀ ਹੈ, ਸੇਮ ਗਲਤੀ ਦੁਹਰਾ ਰਹੇ ਆ। ਅਸੀਂ ਨਹੀਂ ਕਹਿੰਦੇ ਕਿ ਉਹਨਾਂ ਨੂੰ ਨਾ ਜੁਆਇਨ ਕਰਾਓ, ਕਰਾਓ, ਪਰ ਪਹਿਲਾਂ ਸਾਡਾ ਕੋਈ ਡਿਸੀਜਨ ਹੋਣਾ ਚਾਹੀਦਾ ਸੀ, ਸਾਨੂੰ ਸਰਕਾਰ ਸਾਡੀ ਜੌਬ ਦੇ ਵਿੱਚ ਤਰੱਕੀ ਦਿੰਦੀ।
ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਜਿਹੜੇ ਕੱਚੇ ਕੰਮ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇਗਾ ਪਹਿਲ।
ਸਰ, ਉਹ ਸਿਰਫ ਹੁਣ ਤੱਕ ਚੋਣਾਂ ਦੇ ਐਲਾਨੇ ਐਲਾਨ ਹੀ ਸਾਨੂੰ ਲੱਗ ਰਹੇ ਆ ਕਿ ਸਿਰਫ ਐਲਾਨ ਸੀ, ਲੋਕਾਂ ਦੀਆਂ ਵੋਟਾਂ ਲੈਣ ਦਾ ਇੱਕ ਜਰੀਆ ਸੀ। ਪੋਲੀ ਹੁਣ ਸਾਨੂੰ ਇਹ ਫੀਲ ਹੋ ਰਿਹਾ ਕਿ ਰਾਜਨੀਤਿਕ ਲੋਕ ਆ ਜਿਹੜੇ ਬਾਖੂਬੀ ਰਾਜਨੀਤੀ ਕਰਦੇ ਆ। ਉਸ ਸਮੇਂ ਇਹ ਸਾਨੂੰ ਰਾਜਨੀਤੀ ਵਿੱਚ ਲੈ ਕੇ ਇਹਨਾਂ ਨੇ ਵੋਟਾਂ ਲੈ ਲਈਆਂ ਤੇ ਅੱਜ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਗਿਆਰਾਂ ਅਠਵੰਜਾ ਦੀ ਭਰਤੀ ਨੂੰ ਸਿਰੇ ਚੜਾ ਕੇ ਹਰਿਆਣਾ ਦੀਆਂ ਚੋਣਾਂ ਉੱਪਰ ਅਸਰ ਪਾਇਆ ਜਾ ਸਕਦਾ, ਤਾਂ ਇਹ ਸ਼ਰੇਆਮ ਇੱਥੇ ਵੀ ਰਾਜਨੀਤੀ ਕਰਦੇ ਨਜ਼ਰ ਆ ਰਹੇ ਆ।
ਹੁਣ ਜਿਵੇਂ ਜਿਵੇਂ ਚੋਣ ਆ ਰਹੀਆਂ, ਉਹਦੇ ਚ ਵੀ ਕਿਤੇ ਜਾਓਗੇ?
ਸਰ, ਸਾਡੀ ਕੋਸ਼ਿਸ਼ ਇਹੀ ਹੈ ਕਿ ਜੇਕਰ ਸਰਕਾਰ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਸਾਡਾ ਕੋਈ ਫੈਸਲਾ ਨਹੀਂ ਕਰਦੀ ਹੈ, ਸਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਨਹੀਂ ਕਰਦੀ ਹੈ ਤੇ ਨਾ ਹੀ ਜੇਕਰ ਸਾਨੂੰ ਪ੍ਰਮੋਸ਼ਨ ਵੀ ਨਹੀਂ ਦਿੰਦੀ ਹੈ, ਤਾਂ ਅਸੀਂ ਡੈਫੀਨੇਟਲੀ ਹਰਿਆਣੇ ਦੀ ਵਿੱਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਤੱਕ ਗੱਲ ਪਹੁੰਚਾ ਸਕੀਏ ਕਿ ਆਪ ਸਰਕਾਰ ਨਿਕੰਮੀ ਸਰਕਾਰ ਹੈ, ਝੂਠੀ ਸਰਕਾਰ ਹੈ, ਵਾਅਦੇ ਕਰਕੇ ਮੁੱਕਰਦੀ ਹੈ।
ਪੰਜਾਬ ਵਿੱਚ ਵੀ ਤਾਂ ਚਾਰ ਥਾਵਾਂ ਤੇ ਜਿਮਨੀ ਚੋਣ ਹੋ ਰਹੀ ਹੈ।
ਸਰ, ਉਹਨਾਂ ਚੋਣਾਂ ਨੂੰ ਤਾਂ ਲੱਗਦਾ ਹੈ ਚੋਣਾਂ ਮੰਨਦੇ ਹੀ ਨਹੀਂ ਹੈ, ਕਿਉਂਕਿ ਅਸੀਂ ਵੀ ਇਹੀ ਸਵਾਲ ਖੜਾ ਕੀਤਾ ਸੀ ਕਿ ਜੇਕਰ ਚੋਣ ਜਾਬਤਾ ਲੱਗਿਆ ਹੋਇਆ ਤਾਂ ਅਜਿਹੀ ਕਿਹੜੀ ਕਾਹਲੀ ਹੈ ਕਿ ਤੁਸੀਂ ਰਾਤੋਂ ਰਾਤ ਇਹਨਾਂ ਨੂੰ ਜੁਆਇਨਿੰਗਸ ਦੇ ਰਹੇ ਹੋ? ਪੰਦਰਾਂ ਦਿਨ ਦੀ ਗੱਲ ਹੈ, ਪੰਦਰਾਂ ਦਿਨ ਰੋਕ ਕੇ ਜੁਆਇਨਿੰਗਸ ਕਰਾ ਲੈਂਦੇ ਇਹਨਾਂ ਦੀਆਂ। ਪਰ ਉਹ ਇਸ ਚੀਜ਼ ਨੂੰ ਵੀ ਜਿਹੜਾ ਉਹ ਆਪਣੇ ਅਕੋਰਡਿੰਗ ਵਰਤ ਰਹੇ ਆ। ਜੇਕਰ ਕਿਸੇ ਨੇ ਹਥਿਆਰਾਂ ਦਾ ਲਾਇਸੈਂਸ ਲੈਣਾ ਜਾਂ ਹਥਿਆਰਾਂ ਦੀ ਕੋਈ ਗੱਲ ਹੈ ਤਾਂ ਉਦੋਂ ਚੋਣ ਜਾਬਤਾ ਲੱਗਿਆ ਹੋਇਆ, ਪਰ ਜਦੋਂ ਜੁਆਇਨਿੰਗਸ ਕਰਾਉਣੀ ਆ ਉਦੋਂ ਚੋਣ ਜਾਬਤੇ ਦਾ ਕੋਈ ਅਸਰ ਨਹੀਂ ਹੈ। ਔਰ ਜੇਕਰ ਅਸੀਂ ਇਹ ਵੀ ਦੇਖਿਆ ਕਿ ਪਿੰਡਾਂ ਵਿੱਚੋਂ ਵੀ ਜੁਆਇਨਿੰਗਸ ਕਰਨ ਆਏ ਆ, ਤਾਂ ਜੇਕਰ ਇਕੱਲਾ ਪਿੰਡਾਂ ਵਾਸਤੇ ਚੋਣ ਜਾਬਤਾ ਹੈ ਤਾਂ ਲੋਕ ਤਾਂ ਪਿੰਡਾਂ ਚੋਂ ਹੀ ਜੁਆਇਨ ਕਰਨ ਆ ਰਹੇ ਆ। ਤਾਂ ਇਸ ਸਰਕਾਰ ਨੇ ਰੂਲ ਐਂਡ ਰੈਗੂਲੇਸ਼ਨ ਨੂੰ ਛਿੱਕੇ ਟੰਗ ਤਾਂ ਉਹਦੀਆਂ ਇੰਟਰਪ੍ਰੀਟੇਸ਼ਨਸ ਆ ਜਿਹੜੀਆਂ ਉਹ ਆਪਦੇ ਹਿਸਾਬ ਨਾਲ ਕਰ ਰਹੀ ਹੈ।
ਸਰ, ਰਵਿੰਦਰ ਕੌਰ ਹੈ ਜੀ। ਸਰ, ਅੱਜ ਦਾ ਪ੍ਰੋਗਰਾਮ ਸਾਡਾ, ਸਾਡੀਆਂ ਗੈਸਟ ਫੈਕਲਟੀ ਦੀਆਂ ਪੋਸਟਾਂ ਜਿਹੜੀਆਂ ਇਹਨਾਂ ਨੂੰ ਖਾਲੀ ਸ਼ੋਅ ਕਰ ਰਹੇ, ਇਸ ਕਰਕੇ ਅਸੀਂ ਰੋਸ ਕਰ ਰਹੇ ਹਾਂ। ਅਸੀਂ ਛੱਬੀ ਸਾਲ ਪਹਿਲਾਂ ਲੱਗ ਸਕਦੇ ਸੀ ਕਾਲਜਾਂ 'ਚ, ਅਸੀਂ ਲੱਗੇ ਵੀ ਹਾਂ ਤੇ ਉਦੋਂ ਇਹ ਸੀਗਾ ਵੀ ਪੀਪੀਐਸਸੀ ਦੀਆਂ ਪੋਸਟਾਂ ਆਉਣਗੀਆਂ, ਅਸੀਂ ਕਾਲਜਾਂ 'ਚ ਹੀ ਪੜ੍ਹਾਵਾਂਗੇ। ਸਾਨੂੰ ਇਹੀ ਪੂਰਾ ਸ਼ੌਂਕ ਸੀਗਾ ਪੜ੍ਹਾਉਣ ਦਾ, ਟੀਚਿੰਗ ਦਾ, ਤਾਂ ਅਸੀਂ ਕਾਲਜਾਂ 'ਚ ਹੀ ਰਹਿਣਾ ਪਸੰਦ ਕਰਦੇ ਸੀ, ਕਾਲਜਾਂ 'ਚ ਹੀ ਰਹਿਣਾ ਸਾਨੂੰ ਠੀਕ ਲੱਗਦਾ ਸੀਗਾ। ਪਰ ਸਰਕਾਰ ਨੇ ਰਵੀ ਸਿੱਧੂ ਦਾ ਬਹਾਨਾ ਲਾ ਕੇ ਪੋਸਟਾਂ ਜਿਹੜੀਆਂ ਇਹਨਾਂ ਛੱਬੀ ਸਾਲ ਲੇਟ ਕਰਤੀਆਂ। ਤੇ ਹੁਣ ਜਦੋਂ ਆਪਾਂ ਕੈਂਡੀਡੇਟ ਕੋਈ ਵੀ ਹੈਗਾ, ਇੱਕ ਸਾਲ ਵੀ ਲੇਟ ਹੋ ਜਾਂਦਾ ਆਪਣੀ ਨੌਕਰੀ ਤੋਂ, ਤਾਂ ਅਗਲੇ ਸਾਲ ਉਹਦੇ ਨਾਲ ਬਹੁਤ ਜ਼ਿਆਦਾ ਡਬਲ ਕੈਂਡੀਡੇਟ ਆ ਜਿਹੜੇ ਉਹ ਜੁੜ ਜਾਂਦੇ ਆ, ਉਹਨੂੰ ਕੰਪੀਟ ਕਰਨਾ ਔਖਾ ਹੋ ਜਾਂਦਾ। ਤੇ ਸਾਡੇ ਨਾਲ ਤਾਂ ਛੱਬੀ ਸਾਲ ਹੋ ਗਏ, ਫਿਰ ਛੱਬੀ ਸਾਲਾਂ ਦੇ ਸਾਰੇ ਹੀ ਸੀਗੇ ਜਿਹੜੇ ਉਹ ਜੁੜ ਗਏ। ਕੁਛ ਹਰਿਆਣੇ 'ਚ ਪਹਿਲਾਂ ਤਾਂ ਅਦਰ ਸਟੇਟ ਦੀਆਂ ਪੋਸਟਾਂ ਆਉਂਦੀਆਂ ਸੀ, ਹੁਣ ਹਰਿਆਣੇ ਵਾਲੇ ਵੀ ਸਾਰੇ ਹੀ ਇੱਧਰ ਨੂੰ, ਹਰਿਆਣਾ, ਪੰਜਾਬ, ਹਰਿਆਣਾ, ਰਾਜਸਥਾਨ, ਜਿਹੜੇ ਵੀ ਅਦਰ ਸਟੇਟਸ 'ਚ ਸੀਗੇ, ਉਹਨਾਂ ਨੂੰ ਵੀ ਇੱਧਰ ਆ ਗਏ। ਉਹਨਾਂ ਦਾ ਸਾਨੂੰ ਕੋਈ ਨਾ ਕੋਈ ਪਾਲਿਸੀ ਬਣਾ ਕੇ ਸਰਕਾਰ ਹੈ ਜਿਹੜੀ ਸਾਡੀਆਂ ਪੋਸਟਾਂ ਸਾਡੇ ਨਾਲ ਹੀ ਭਰੇ।
ਭਵਿੱਖ ਕਿਵੇਂ ਦੇਖਦੇ ਹੋ ਜਿਹੜਾ ਆਉਣ ਵਾਲੇ ਸਮੇਂ 'ਚ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਭਵਿੱਖ ਕਿਵੇਂ?
ਸਰ, ਤੁਸੀਂ ਦੇਖੋ ਵੀ ਉੱਨੀ ਸੌ ਅਠਾਨਵੇਂ ਦਾ ਯੂਜੀਸੀ ਪਾਸ ਹੈਗਾ ਤੇ ਭਵਿੱਖ ਤਾਂ ਉਦੋਂ ਦਾ ਪਹਿਲਾਂ ਤਾਂ ਲੱਗਦਾ ਹੁੰਦਾ ਸੀਗਾ ਕੋਈ ਗੱਲ ਨਹੀਂ, ਨਵੀਂ ਗਵਰਨਮੈਂਟ ਆ ਜੂਗੀ, ਉਹ ਕੱਢ ਦੂਗੀ ਪੋਸਟਾਂ ਕੱਢੂਗੀ ਜਾਂ ਅਸੀਂ ਕਦੇ ਨਾ ਕਦੇ ਸੈੱਟ ਹੋ ਜਾਂਗੇ, ਪਰ ਹੁਣ ਤਾਂ ਪਤਾ ਹੀ ਹੈ ਜੀ ਫਿਊਚਰ ਦਾ ਕੋਈ ਨਹੀਂ ਸਿਕਿਉਰਿਟੀ।
ਸੰਘਰਸ਼ ਕੀ ਅਗਲਾ ਤੁਹਾਡਾ ਕੋਈ ਕੋਈ ਪ੍ਰੋਗਰਾਮ ਬਣਾਇਆ?
ਉਹ ਸਾਡੇ ਯੂਨੀਅਨ ਵਾਲੇ ਜਿਵੇਂ ਵੀ ਕਰਨਗੇ।
ਛੱਬੀ ਸਾਲ ਹੋ ਗਏ ਤੁਸੀਂ ਲੱਖਾਂ ਸਟੂਡੈਂਟਾਂ ਦਾ ਭਵਿੱਖ ਬਣਾਓ, ਪਰ ਤੁਹਾਡਾ ਹਾਲ ਦਾ ਝੋਲਦਾ ਦਿਖਾਈ ਦੇ ਰਿਹਾ।
ਹਾਂਜੀ ਸਰ, ਅਸੀਂ ਸ਼ੌਂਕ ਨਾਲ ਪੜ੍ਹਾਇਆ।
ਸਾਨੂੰ ਇਹ ਲੱਗਿਆ ਹੀ ਨਹੀਂ ਸਰ, ਸਾਨੂੰ ਤਾਂ ਇਹ ਲੱਗਿਆ ਵੀ ਅਸੀਂ ਤਾਂ ਬੱਚਿਆਂ ਨੂੰ ਪੜ੍ਹਾਉਣਾ ਹੈ, ਇਹਨਾਂ ਨੂੰ ਸਿੱਧੇ ਰਾਹ ਤੇ ਪਾਉਣਾ ਹੈ, ਇਹਨਾਂ ਨੂੰ ਚੰਗੇ ਅ, ਤਰੀਕੇ ਨਾਲ ਪੜ੍ਹਾਉਣਾ, ਵੀ ਉਹਨਾਂ ਦਾ ਵੀ ਵਿਚਾਰਿਆਂ ਵਾਸਤੇ ਕੋਈ ਨਾ ਰਾਖੀ ਨਹੀਂ ਰਹੀ ਜਦੋਂ ਗਵਰਨਮੈਂਟ, ਤਾਂ ਗਵਰਨਮੈਂਟ ਕਾਲਜ ਜਿਹੜੇ ਕਿਵੇਂ ਚੱਲਣਗੇ? ਤੇ ਅਸੀਂ ਇਹਨਾਂ ਨੂੰ ਛੱਡ ਕੇ ਗਏ ਨਹੀਂ।